ਯਾਰ ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, ਆ ਦਿਖਾਈ ਬਾਈ ਇਹਨਾਂ ਨੇ, ਇੱਧਰ ਵੀ ਛਤਰੀ ਲੱਗੀ ਤੇ ਇੱਧਰ ਵੀ ਲੱਗੀ ਆ। ਇੱਥੇ ਆਪਾਂ ਨਾ ਬੱਚੇ ਬਿਠਾਏ ਆ, ਤੁਹਾਨੂੰ ਮੈਂ ਬਾਅਦ ਚ ਦਿਖਾਉਣਾ ਕਿਉਂਕਿ ਵੱਡ ਬਣਾ ਜਾਣ। ਤੇ ਇੱਧਰ ਬਾਈ ਸਫਾਈ ਕਰਤੀ ਆ। ਲਿਆਈ ਮਾੜਾ ਕੈਮਰਾ, ਆਹ ਦੇਖ ਕਚਰਾ ਸਾਰਾ,
ਕਚਰਾ ਕਚਰਾ
ਕਚਰਾ ਆਹ ਦੇਖ ਕਚਰਾ, ਠੀਕ ਆ। ਇੱਧਰ ਕਲੀ ਪਾ ਦਿੰਨੇ ਆ, ਦਿਖਾ ਦੀ ਜਾਨਵਰ।
ਇਹਦੇ ਤਾਂ ਬਾਕੀ ਲੋੜ ਨਹੀਂ ਸਫਾਈ ਕਰਨ ਦੀ ਮਿੱਤਰੋ, ਖੁੱਡੇ ਇਧਰੋਂ ਸੁੱਕਾ ਹੀ ਆ, ਪਰ ਕਲੀ ਸੱਟ ਦਈਏ।
ਇੱਧਰ ਸੁੱਕਾ ਹੀ ਹੈ ਸਿਸਟਮ ਸਾਰਾ। ਕਲੀ ਸੱਟ ਕੇ ਨਾ ਆਪਾਂ ਬਸਾਂ ਛੇੜਛਾੜ ਜੀ ਕਰ ਦੇਣੀ, ਉਹਦੇ ਨਾਲ ਇਹਨਾਂ ਨੂੰ ਚੜ੍ਹਦੀ ਨਹੀਂ ਫਿਰ, ਤੇ ਜਾਨਵਰ ਬਈ ਐਕਟਿਵ ਰਹਿਣ।
ਹੂੰ, ਛੱਡ ਦੋ ਮਿੱਤਰੋ ਕਲੀ।
ਇਹ ਥੋੜੀ ਜਿਹੀ ਕੁੱਕੜਾਂ ਵਾਲੀ ਵੀ ਖਿੱਚਣੀ ਆਪਾਂ।
ਹੂੰ,
ਆਹ ਲਓ
ਲਓ ਜੀ ਮਿੱਤਰੋ, ਕਰੋ ਚੈੱਕ।
ਬਾਈ, ਕਲੀ ਸਿੱਟਣ ਆਏ ਆ, ਕੋਈ ਵਾਇਰਸ ਨਹੀਂ ਨੇੜੇ ਤੇੜੇ ਆਉਂਦਾ।
ਵਧੀਆ ਆਉਂ ਕਲੀ, ਪਰ ਬਾਹਲੀ ਵੀ ਨਹੀਂ ਸੁੱਟਣੀ ਚਾਹੀਦੀ, ਜੇ ਆਪਣੇ ਅੱਖਾਂ ਨੂੰ ਚੜਦੀ ਮਿੱਤਰੋ, ਇਹਨਾਂ ਦੀ ਵੀ ਅੱਖਾਂ ਨੂੰ ਚੜਦੀ ਕਲੀ।
ਹਾਂ ਸਾ ਆ ਬਾਹਲੀਆਂ ਆਈਆਂ ਪੈਂਦੀ ਬਾਈ, ਪੈਂਦੀ ਇਹਨਾਂ ਦੇ ਵੀ।
ਸਾਫ ਜੀ ਦੀ ਸੁੱਟੋ
ਬਸ ਨਾਲ ਹੀ ਆਪਾਂ ਹੁਣੇ ਤੁਹਾਡੇ ਸਾਹਮਣੇ ਆ, ਦੇਖੋ ਆਪਾਂ ਦਰੜ ਫਰੜ ਨਾਲ ਹੀ ਕਰ ਦੇਣੀ ਆ, ਮਿੱਟੀ 'ਚ ਰਲਾ ਦੇਣੀ ਆ, ਆਪਾਂ ਪਤਾ ਹੀ ਨਹੀਂ ਲੱਗਣ ਦੇਣਾ ਵੀ ਕਲੀ ਸਿੱਟੀ ਹੈ ਕਿ ਨਹੀਂ।
ਕਰਦੇ ਮਿੱਤਰੋ। ਬਰਾਬਰ ਨੇ ਤਾਂ ਘੱਟਾ ਹੀ ਘੱਟਾ ਡਾਤਾ। ਕਲੀ ਹੈਗੀ ਦੇਖਦੀ ਮਾੜੀ ਜੀ, ਮਾੜੀ ਮੋਟੀ ਦੇਖਦੀ, ਮਿਕਸ ਕਰਤੀ ਮਿੱਟੀ ਚ, ਕਰੋ ਚੈੱਕ।
ਮਿੱਟੀ ਉਹ ਤਾਂ ਬਾਈ ਫਿਰ ਇਹਨੇ ਅੱਖਾਂ ਉੱਖਾਂ 'ਚ ਨਹੀਂ ਪੈਂਦੀ।
ਹੂੰ, ਉਹ ਮਿੱਤਰੋ ਦਿਖਾ ਭਰਾ ਬੱਚਾ ਹੈ ਜਿਹੜਾ ਪਾਇਆ ਉੱਤੇ।
ਦੱਸ ਦੀ ਮਾੜਾ ਜਿਹਾ ਕਿਹੜਾ ਵਾ, ਦੂਜਾ ਨਾ ਹੋਵੇ ਜਿਹੜਾ ਖੁੱਲਾ ਬਿਠਾਇਆ ਨਾ,
ਇੱਕ ਮਿੰਟ,
ਜ਼ੂਮ ਕਰ ਲਾ,
ਆਹ ਦੇਖੋ ਮਿੱਤਰੋ, ਜਿਹੜਾ ਜਿਹਦੇ ਸੈਰ ਕੀਤਾ ਹੋਵੇ ਮੌਜਾ ਹੈ ਇਹ। ਆ ਵੀਰੇ, ਇਹ ਵੱਡਾ ਇਹ ਪਾਇਆ ਖੁੱਲਾ ਮਿੱਤਰੋ।
ਇਹ ਖੁੱਲਾ ਬਿਠਾਇਆ। ਹਾਂ ਬਾਈ, ਹਾਂ ਵਧੀਆ ਬੈਠਾ।
ਮੈਂ ਕਹਣਾ ਪੂਰਾ ਇਹ ਤਾਂ ਧੌਣ ਸੱਪ ਵਾਂਗੂ ਚੱਕੀ ਖੜਾ। ਲਾ ਦੇ, ਇਹ ਨਾ ਹੋਵੇ ਹੁਣ ਸਿੱਧਾ ਹੀ ਲੰਘ ਜੇ।
ਇੱਕ
ਲਾ ਦੇ, ਲਾ ਦੇ ਛਤਰੀ।
ਇੱਕ ਫੋਟੋ ਖਿੱਚ ਲਈ। ਜਾਨਵਰ ਵੀ ਆਉਣ, ਮੈਂ ਵੀ ਆਵਾਂ।
ਕੁੱਕੜਾਂ ਦੇ ਖੁੱਡੇ ਸੱਟਣ ਲੱਗੇ ਕਲੀ ਮਿੱਤਰ। ਉੱਪਰ ਮੁਰਗਾ ਕਿਹੜਾ ਸੀ? ਹਾਲਾ ਲਾਲ ਲਿਆ। ਆ ਟੈਂਟ ਕੁੱਟੀ ਪਈ ਇਹਦੀ ਇਹ ਕਿ ਝਾੜੇ ਚ ਆ ਗਈ ਇਹ ਵੀ?
ਦੀਦੀ ਨਹੀਂ ਨਹੀਂ, ਇਹ ਤਾਂ ਆਈ ਆ ਯਾਰ,
ਕੁੱਕੜ ਵੀ ਝਾੜੇ ਚ ਆਉਂਦੇ
ਕੁੱਕੜ ਨਹੀਂ ਤੇ ਕੁੱਕੜੀ ਆ। ਆ ਰਿਹਾ ਕੁੱਕੜ ਤਾਂ ਆਪਣਾ।
ਕਰਦੇ ਗੁੱਥੂ ਮੁੱਥੂ। ਅੰਡਾ ਤਾਂ ਨਹੀਂ ਦਿੱਤਾ?
ਆ ਰਿਹਾ ਯਾਰ ਨਹੀਂ ਚੱਕਰ ਨਹੀਂ ਨਹੀਂ।
ਅੰਡਾ ਤਾਂ ਨਹੀਂ ਦਿੱਤਾ, ਨਹੀਂ ਦਿੱਤਾ। ਉਹ ਵੀ ਅੰਦਰ ਕਿ ਫਿਰਦੀਆਂ ਰਹਿੰਦੇ, ਕਿ ਫਿਰਦੀਆਂ ਰਹਿੰਦੇ ਮਿੱਤਰ ਇਹਨਾਂ ਨੂੰ।
ਲਓ ਜੀ ਬਾਈ, ਨਹਾ ਧੋ ਕੇ ਨਾ ਆਪਾਂ ਨੁੰਨੇ ਕੋਲੇ ਆ ਗਏ ਆ ਤੇ ਬੱਚੇ ਅੱਜ ਫੇਰ ਡਾਉਨੇ ਆ। ਚੱਲ ਆ ਫੜ ਕੇ ਦੋਨੇ ਬਾਂਦੇ ਬਾਂਦੇ ਤਾਂ ਵਾਲੀ ਤੇ ਊਂ ਕਿਹੜਾ ਜਾਂਦੇ ਹੁਣ, ਕੱਲ ਵੇਖ ਤਾਂ ਲਈ ਆਪਾਂ।
ਪਹਿਲਾਂ ਇੱਕ ਬੰਨ ਲਈਏ ਕਿ ਤਾਂ ਮੈਂ ਲਈਏ ਟੌਪ ਤੇ ਬੰਨੀਏ। ਮੈਂ ਕਹਿੰਦਾ ਫਿਰ
ਚੱਲ ਤਾਂ ਬਾਂਦੇ ਆ, ਹੋਆ ਕਰ ਲਾ। ਕੱਢਦੀ ਉਹ ਰੰਗ ਵਾਲਾ ਵੀ ਜਿਹੜਾ ਆਪਾਂ ਦੂਜਾ ਫੜਿਆ ਹੋਇਆ। ਬਾਈ ਜੂ ਵੀ ਨਹੀਂ ਅੱਜ ਆਇਆ ਨਾਲ, ਪਤਾ ਨਹੀਂ ਉਹ ਕਿੱਥੇ ਗਿਆ ਹੋਇਆ।
ਇਹ ਵੀ ਯਾਰ ਤੁਹਾਡਾ ਨਾ ਠੀਕ ਨਹੀਂ ਸੀ, ਉੱਲਾ ਮਾਰਨ ਲੱਗ ਨਹੀਂ ਹੁੰਦਾ, ਉਹਨੂੰ ਨਹੀਂ ਜਾਣਾ।
ਕੱਲ ਯਾਰ ਤੇ ਸੱਟ ਥੋੜੀ ਗੰਭੀਰ ਵੱਜ ਗਈ। ਹੁਣ ਮੈਂ ਤੁਹਾਨੂੰ ਦੱਸਦਾ ਬਾਈ ਕੀ ਬਣਿਆ। ਉਹ ਨਾ ਇੱਥੋਂ ਐ ਛਾਲ ਮਾਰਨ ਲੱਗਿਆ ਤੇ ਇਹਦੇ 'ਚ ਖਣੀ ਇੱਥੇ ਤੇ ਖਣੀ ਇੱਧਰ, ਉਹਦੀ ਲੋਅਰ ਅੜ ਗਈ ਤੇ ਇੱਧਰ ਹੀ ਡਿੱਗ ਪਿਆ। ਵਾਵਾ ਬਾਈ ਇਹਦੇ 'ਚ ਨਹੀਂ ਲੋਅਰ ਅੜ ਗਈ, ਇੱਧਰ ਨਹੀਂ ਡਿੱਗ ਪਿਆ, ਥਾਂ ਨਹੀਂ ਮੈਂ ਇੱਧਰ ਜ਼ਿਆਦਾ ਸੱਟ ਵੱਜਣੀ ਸੀ। ਹੈ ਤਾਂ ਆਪਣੇ ਹੀ ਆ ਘਰ ਸਾਰੇ।
ਬੰਦੇ ਵੀ।
ਚੱਲ ਜਵਾਕ ਬਚ ਗਿਆ ਆਪਣਾ।
ਚੱਲ ਚੱਲ ਚੱਲ, ਚਲੋ ਜੀ। ਤੇ ਬੱਚਾ ਬਾਈ ਜਿਹੜਾ ਉਧਰ ਬੰਨ ਕੇ ਆਏ ਨਾ ਆਪਾਂ, ਨਵਾਂ ਬਿਠਾ ਕੇ ਆਏ, ਬੈਠਾ ਹੀ ਆ ਮੌਜ ਨਾਲ ਉਹ।
ਉਹ ਵੇ
ਚਲੋ
ਲੰਕਦਾ ਨਹੀਂ ਮਿੱਤਰੋ,
ਹਾਂ, ਬਾਦੇ ਲਿਆ, ਤਿੰਨੇ ਲਿਆ ਬੱਚੇ ਤੇ ਦਰਵਾਜ਼ੇ ਲਾ ਦੇ। ਇੱਕ ਮੈਨੂੰ ਫੜਾ ਦੇ, ਦੋ ਤੂੰ ਫੜ ਲਈ। ਇਹਨਾਂ ਨੂੰ ਇੱਧਰ ਸਾਈਡ ਤੇ ਪਾ ਦੇ।
ਮੁੜ ਕੇ ਬਿਠਾ ਮਾਰ ਲਵੇ।
ਲਓ ਵੀ, ਲੈ ਮੈਨੂੰ ਫੜਾ ਦੇ, ਦੂਜੇ ਇੱਧਰ ਦੋਨੇ ਕਰਦੇ ਕਰਦੇ ਕੋਈ।
ਪੈਰ ਪੂਰ ਸਾਫ ਕਰ ਲਈਏ।
ਲਓ ਵੀ ਬਾਈ, ਛੱਡਦੇ ਆ ਹੁਣ ਆਪਾਂ। ਅੱਜ ਆਪਾਂ ਗੇੜੇ ਪਾਉਣੇ ਫੇਰ ਇਹਨਾਂ ਦੇ। ਕੱਲ ਤਾਂ ਯੂਵੀ ਥੋੜਾ ਧੱਕਾ ਤੇ ਕਰਨ ਲੱਗ ਗਿਆ ਕਰਕੇ ਬੋਰਡ ਬਾਹਰ ਤੇ ਖਣੀ ਇੱਕ ਅੱਧਾ ਬੱਚਾ ਪੈਰ ਲਾ ਗਿਆ ਸੀ। ਅੱਜ ਨਹੀਂ ਆਪਾਂ ਫਿਰ ਲਾਉਣ ਦਿੰਦੇ, ਠੀਕ ਆ। ਦੂਜੇ ਵੀ ਲਿਆ ਦੋਨੇ, ਇੱਕੋ ਫੜਿਆ ਵਾ ਤੇ ਇੱਕ ਇਹਦੇ ਨਾਲ ਦਾ ਉਹ ਬੈਠਾ। ਤੇ ਜਿੰਦੇ ਲਾ ਦੀ ਬਾਅਦ ਚ।
ਨਾ ਪਤਾ
ਉਹ ਧੁੱਪ ਨਿਕਲੀ, ਡਾਉਣੇ ਤੇ ਡਾ ਦੇ ਉਹ ਕੱਲ ਵਾਲੇ।
ਕਿਹੜੀ ਨਹੀਂ ਬਾਹਰ ਹੀ ਲੈਣੀ, ਕੱਲ ਤੇਰੇ ਸਾਹਮਣੇ ਮੁੜ ਕੇ ਲਾਉਣੇ ਪਏ।
ਕੱਲ ਬਾਈ ਲਗੜ ਪੈ ਗਏ ਸੱਚ, ਜਿਹੜੇ ਆਪਾਂ ਦੋ ਨਹੀਂ ਬੱਚੇ ਡਾਏ ਸੀਗੇ, ਉਹ ਆਪਾਂ ਨਾ ਸ਼ਾਰਟ ਅਪਲੋਡ ਕਰਾਂਗੇ ਤੇ ਉਹ ਚ ਦੇਖ ਲਿਓ ਤੁਸੀਂ। ਉਹ ਨਵੇਂ ਬੱਚੇ ਅਸੀਂ ਡਾਏ ਸੀਗੇ, ਉਹ ਨਵੇਂ ਨਹੀਂ ਉਹ ਲੱਗੇ ਵੇ, ਉਹ ਤਾਂ ਬੰਦ ਕਰ ਲਿਓ ਥੋੜਾ ਦਿਨ ਥੋੜੇ ਜਿਹੇ ਉਹੋ ਜਿਹੇ ਹੋਣ ਲੱਗ ਗਏ ਸੀਗੇ ਕਰਕੇ, ਤੇ ਉਹਨਾਂ ਨੂੰ ਬਾਈ ਲਗੜ ਪੈ ਗਿਆ। ਉੱਥੇ ਉਹਨਾਂ ਨੇ ਦੇਖ ਲਿਆ ਮਿੰਟੋ ਮਿੰਟ, ਉਹ ਆ ਨਾ ਐ ਸ਼ੂ ਸ਼ੂ ਕਰਦਾ ਇੱਧਰ ਦੀ ਗੋਲੀ ਬਣਿਆ, ਇੱਧਰ ਡਿੱਗ ਪਿਆ ਸੀ ਕਿਤੇ, ਤੇ ਫਿਰ ਫੇਰ ਉੱਡ ਖੜਿਆ। ਤੇ ਫਿਰ ਅਸੀਂ ਜਦੋਂ ਭੜਕਾਉਣ ਲੱਗ ਗਏ ਤੇ ਅਸੀਂ ਛੱਡਤਾ ਸੀਗਾ ਇਹ। ਇਹ ਚਲੋ ਜੀ। ਓਏ ਅੜੇ ਓਏ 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 ਓਏ, ਆ ਰੰਗ ਵਾਲਾ ਵੀ ਛੱਡਤਾ। ਉਹ ਚੱਕੋ, ਛੱਡ ਦੇ ਛੱਡ ਦੇ, ਹੜ ਲਾ।
ਇਹ ਨਸਲ ਬੜੀ ਮਹਿੰਗੀ ਆ, ਪਰ ਇਹਨਾਂ ਦਾ ਕੋਈ ਮੁੱਲ ਨਹੀਂ
ਨਹੀਂ ਚੱਲ ਇਹਦੀ ਵੀ ਨਹੀਂ ਗਲਤੀ, ਤਾਂ ਕੱਲ ਤੈਨੂੰ ਕਹਿੰਦਾ ਯੂਵੀ ਨੇ ਧੱਕਾ ਥੋੜਾ ਜਿਹਾ ਕੀਤਾ ਕਰਕੇ। ਬਾਈ ਆਹ ਦੇਖੋ ਇਧਰ ਲੈ, ਯੂਵੀ ਨੇ ਆਹ ਬਿਠਾਤਾ। ਓਏ ਨਾਮੀ, ਇਹ ਕੀ ਕਰੀ ਜਾਂਦਾ? ਇੱਧਰ ਆ, ਆ ਜਾ, ਹਾ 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 ਹਾ, ਆ ਜਾ
ਇਹਨਾਂ ਦਾ, ਬੜਾ ਵੇਟ ਹੈ ਨਹੀਂ ਯਾਰ, ਵੇਟ ਵੂਟ ਹੈ ਨਹੀਂ ਇਹਦਾ,
ਜਮਾਈ,
ਜਮਾ ਹੀ ਹੈ ਨਹੀਂ।
ਆ ਜਾ, ਹਾ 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 ਹਾ, ਆ ਜਾ ਆ ਜਾ, ਹਾ ਹਾ, ਆ ਗਿਆ। ਚਲੋ ਜੀ। ਓਏ ਓਏ, ਝਾਲਰ ਚ ਵੜ ਗਿਆ। ਹੜਚ ਆ ਲੈ, ਸੇਕਾ ਸੇਕਾ ਬਾਹਰ ਲਾ ਦੇ ਉਹਨਾਂ ਨੇ, ਬਲੌਕ ਲਾ ਦੇ।
ਪੰਜ ਮਿੰਟ ਇਹਨੂੰ ਸੇਕਾ ਲੱਗ ਲੈਂਦੀ ਹੈ ਤੇ ਫੇਰ ਕਹਿ ਆ। ਆਹ ਦੇਖ ਆਪਣੀ ਸਾਤ ਵਾਲੀ ਕਿੰਨੀ ਘੈਂਟ ਬਣ ਗਈ,
ਹਾਂ ਹਾਂ,
ਸਾਤੇ ਵਾਲੀ ਤੇ ਆਪਣਾ ਕਾਲਾ ਕਾਂਤਾ ਸ਼ਾਹ ਕੀ ਆਪਣੀ ਡੱਕਿਆਂ ਵਾਲੀ ਜਿਹੜੀ ਆਪਾਂ ਉੱਥੇ ਉਹ ਜਿਹੀ ਦੇਖ ਹੈਗੀ ਨਾ, ਆਹ ਰੀਲ।
ਆਠੇ ਵਾਲੀ ਓਕੇ, ਗੁਲਾਬੀ ਪੂਛ ਵਾਲੀ ਤੇ ਉਹ ਨੀਲੀ ਡੱਬੀ ਤੇ ਬਾਕੀ ਪੱਠੇ।
ਹਾਂ ਨਹੀਂ ਆਵੇ ਚਿੱਟੀਆਂ ਕਬੂਤਰੀਆਂ, ਕਬੂਤਰੀ ਪੱਠੇ ਇੱਧਰ ਆ।
ਇਹਦੇ ਚ ਬਈ ਪੱਠੇ ਵੱਧ ਆ ਇਹਦੇ ਚ, ਕਬੂਤਰੀਆਂ ਤੇ ਪੱਠੇ ਆ। ਅੱਛਾ ਅੱਛਾ, ਪੱਠੇ ਉਧਰ ਮਤਲਬ ਨਹੀਂ ਬੱਚੇ, ਮਤਲਬ ਬੱਚੇ ਇੱਧਰ ਬੱਚੇ ਜ਼ਿਆਦੇ ਆ।
ਹਾਂ ਹਾਂ ਅੱਛਾ,
ਜਿਹੜੇ ਤਿੰਨ ਛੱਡੇ ਉਹ ਵੀ ਇੱਧਰ ਸੀਗੇ ਦੋਨੇ, ਇੱਕ ਉਧਰ ਸੀਗਾ ਤੇ ਇੱਕ ਉਹ ਰਿਹਾ ਝਾਲਰ ਵਾਲਾ, ਇੱਕ ਉਹਦੇ ਨਾਲ ਉਹ ਦੋਨੇ ਉਹ ਛੱਡੇ ਸੀ, ਉਹ ਬੈਠੇ ਨਾ ਪਰੇ ਜਿਹੜੇ, ਉਹ ਦੋਨੇ ਛੱਡੇ। ਇੱਕ ਨੂੰ ਲਗੜ ਪੈ ਗਈ ਸੀ ਪਰਲੇ ਨੂੰ, ਝਾਲਰ ਵਾਲੇ ਨੂੰ ਨਹੀਂ, ਉਦੋਂ ਉਲਟ ਨੂੰ ਰੰਗ ਆਪਾਂ ਲਾਇਆ, ਤੁਸੀਂ ਵੀਡੀਓ ਦੇਖੀ ਹੋਣੀ ਆ, ਉਹਨੂੰ ਪੈ ਗਈ ਸੀ ਲਗੜ, ਮਹਾ ਬਚਿਆ ਉਹਦਾ। ਲਾ ਦੇ
ਇੱਧਰ ਦੇਖੋ ਮਿੱਤਰੋ ਸਾਰੇ ਕਬੂਤਰ, ਜਿੰਨਾ ਵੀ ਕਬੂਤਰ ਆ
ਚੱਲ। ਬਾਕੀ ਕੁਛ ਤਾਂ ਬੈਠੇ ਆ।
ਕਬੂਤਰ ਹੀ ਆ।
ਹਾਂ ਠੀਕ ਆ, ਬਾਏ ਬਾਏ ਬਾਏ।
ਪਰ ਬਾਵੇ ਆ ਕਹਿੰਦੇ ਸੀ ਚਿੱਟੀਆਂ ਦਾ ਮੇਰੇ ਆਵੇ ਆ ਰਿਹਾ ਚਿੱਟੀਆਂ ਦੀ ਜਿਹੜੀ ਮੈਂ ਗੱਲ ਕਰਦਾ।
ਓਕੇ ਓਕੇ ਓਕੇ, ਠੀਕ ਆ।
ਮੈਂ ਕਿਹਾ ਜੀ ਆਪਾਂ ਉਦੋਂ ਕੱਢ ਲਈਏ।
ਚੱਲ ਇੱਧਰ ਭੇਜ ਇਹਨਾਂ ਨੂੰ ਤਾਂ ਵਾਲੀ ਤੇ ਮੈਂ ਲਾ ਦਿੰਦਾ।
ਤੋੜ ਗਈਆਂ ਪਾਸੇ ਕਰ।
ਚਲੋ ਜੀ, ਲੋਕ ਲਾਤੇ ਆ। ਆਹ ਛੇੜ ਤੇ ਬਈ ਉਹਨਾਂ ਨੇ। ਚਲੋ ਜੀ, ਐਂ ਕਰ, ਛਤਰੀ ਵੀ ਅੱਜ ਫਿਰ ਤਾਂ ਲਾ ਦੇ ਤੇ।
ਉੱਚੀ ਇਹਨੂੰ ਪੰਜ ਮਿੰਟ ਧੁੱਪ ਸੇਕ ਲੈਂਦੇ, ਫਿਰ ਗਹਿਰ ਦਾਂਗੇ ਹਨਾ।
ਹਾਂ, ਚੰਗਾ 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 ਚੰਗਾ। ਲਓ ਵੀ ਬਾਈ, ਉਹਨਾਂ ਨੇ ਛਤਰੀ ਨਾ ਉੱਚੀ ਕਰਕੇ ਲਾਉਣ ਲੱਗਿਆ ਇੱਥੇ ਪੋਲ 'ਚ, ਉਹ ਤਾਂ ਕਿਉਂਕਿ ਇਹਨਾਂ ਨੂੰ ਏਰੀਏ ਊਰੀਏ ਦਾ ਪਤਾ ਲੱਗ ਜੂਗਾ, ਫੇਰ ਇਹਨਾਂ ਨੂੰ ਗਹਿਰ ਦੇ ਦਸਾਂ ਕੁ ਮਿੰਟਾਂ ਤੱਕ। ਹੈਚ।
ਇਹ ਆਏ ਨਹੀਂ ਇਹਨੇ ਚੱਕ ਕੇ ਛਤਰੀ ਤਾਂ ਨੂੰ ਮਾਰਨ ਵਾਲੇ ਆ।
ਹਾਂ ਹਾਂ, ਵੇਖੀ ਮਹਾਰਾਜ ਹੀ ਹੈ, ਜ਼ੋਰ ਨਾਲ ਬਹਿ ਗਏ।
ਇਹਨਾਂ ਨਾਲ ਬੋਰਡ ਤੇ ਬਹਿ
ਨਹੀਂ ਨਹੀਂ,
ਪਤਾ ਨਹੀਂ ਕਿੱਧਰ ਵੜ ਗਏ। ਦੂਜੇ ਕਿਹੜੇ ਪੈ ਗਿਆ
ਆਵੇ ਆਵੇ ਬੈਠਾ ਬੋਰਡ ਚ, ਆਵੇ ਪੱਤੇ ਹਿਲਾਈ ਜਾਂਦਾ ਆਵੇ।
ਉਹ ਤੂੰ ਵੀ ਕਿਹੜਾ ਤੇ ਹੋ ਗਿਆ।
ਕਿਹੜਾ? ਚੱਲ ਪਏ ਚੱਲ ਪਏ, ਵਧੀਆ ਚੱਲ ਪਏ, ਦੇਣ ਦੇ ਕਿਹੜੇ ਆ। ਚੱਕ ਆ ਗਿਆ। ਆ ਜਾ ਆ ਜਾ, ਤੂੰ ਵੀ ਮੁੜਿਆ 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 ਹੜੇ। ਲੈ ਕਾਲੀ ਤੈ ਦੇਖ ਲੈ, ਲਫਾਫਾ ਦੇਖ, ਉਹਦੇ ਉਹ ਪਛਾਣਿਆ ਕਿੱਥੋਂ ਨੇ। ਕੀ ਕਰੀ ਜਾਂਦੇ ਆ ਇਹ ਯਾਰ?
ਕਿੰਨੇ ਫਿਰ ਕਾਲੀ ਤਹਿ ਦੇ ਲਾਈ ਜਾਣਾ।
ਚੱਲ ਪਵਾ ਤੇ ਬਾਈ ਜਿਹੜੇ ਗੇੜੇ ਪਵਾਉਣੇ ਸੀ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।